ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਗੁਣਜ ਤੇ ਗੁਣਨਖੰਡਾਂ ਵਾਲਾ ਟੌਪਿਕ ਸ਼ੁਰੂ ਕੀਤਾ ਹੋਇਆ ਸੀਗਾ, ਜਿਹਦੇ ਵਿੱਚ ਬੇਟਾ ਆਪਾਂ ਟੈਸਟ 78 ਦੇ ਜਿਹੜੇ 30 ਸਵਾਲ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ 31 ਨੰਬਰ ਸਵਾਲ ਦੇ ਉੱਤੇ ਆ ਗਏ। ਕਹਿੰਦਾ 15 ਤੱਕ 5 ਦੇ ਗੁਣਾ, ਅਸਲ ਦੇ ਵਿੱਚ ਬੇਟਾ ਇਹ ਸੀਗਾ ਗੁਣਜਾਂ, ਠੀਕ ਹੈ, ਟਾਈਪ ਕਰਦੇ ਹੋਏ ਥੋੜਾ ਜਿਹਾ ਫਰਕ ਰਹਿ ਗਿਆ, ਚਲੋ ਤੁਹਾਨੂੰ ਗ੍ਰੇਸ ਨੰਬਰ ਦੇ ਦਾਂਗੇ। ਗੁਣਾ ਗੁਣਜ ਸੀ, ਠੀਕ ਹੈ, ਗੁਣਜ ਦੀ ਸੰਖਿਆ। ਤਾਂ 15 ਤੱਕ ਬੇਟਾ 5 ਦੇ ਗੁਣਜ ਆ ਜਿਹੜੇ 5, 10 ਤੇ 15। 15 ਤੱਕ ਲਿਆ ਵੀ 15 ਵਿੱਚ ਇਨਕਲੂਡ ਲੈਣਾ ਹੈ ਆਪਾਂ, ਠੀਕ ਹੈ। ਤਾਂ 5, 10 ਤੇ 15, 5 ਦੇ ਗੁਣਜਾਂ ਦੀ ਸੰਖਿਆ ਕਿੰਨੀ ਆ ਗਈ? 3। B1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 32, ਹੇਠ ਲਿਖਿਆਂ ਵਿੱਚੋਂ 85 ਦੇ ਗੁਣਨਖੰਡ ਕਿੰਨੇ ਹਨ? ਤਾਂ 85 ਦੇ ਗੁਣਨਖੰਡ ਬੇਟਾ ਆਪਾਂ ਇੱਥੇ ਬਣਾ ਕੇ ਦੇਖ ਲੈਂਦੇ ਆ। 1 ਗੁਣਾ 85 ਬਰਾਬਰ 85 ਹੁੰਦਾ ਆ, ਠੀਕ ਹੈ। 2 ਤੇ ਨਹੀਂ ਜਾਂਦਾ, 8 5 13, 3 ਤੇ ਵੀ ਨਹੀਂ ਜਾਊਗਾ, 4 ਤੇ 5 ਤੇ, 5 ਗੁਣਾ 17 ਬਰਾਬਰ 85। ਇਦੋਂ ਬਾਅਦ ਦੇ ਵਿੱਚ ਬੇਟਾ ਇਹ ਦੇਖੋ ਹੋਰ ਕਿਸੇ ਪਹਾੜੇ ਤੇ ਜਾਂਦਾ ਹੈ, 10 ਤੇ 8 9 6 7, 7 ਏਕਮ 7 ਨਹੀਂ ਜਾਂਦਾ, 8 ਤੇ ਵੀ ਨਹੀਂ ਜਾਂਦਾ, 9 ਤੇ ਵੀ ਨਹੀਂ, 11 ਤੇ ਵੀ ਨਹੀਂ ਜਾਂਦਾ, 12 13 ਤੇ ਵੀ ਨਹੀਂ, 13 ਦੇ ਪਹਾੜੇ ਤੇ ਵੀ ਨਹੀਂ ਆਉਂਦਾ, 14 ਤੇ ਵੀ ਨਹੀਂ ਆਉਂਦਾ, 15 5 75 ਨਹੀਂ ਆਉਂਦਾ, 16 ਤੇ ਵੀ ਨਹੀਂ ਆਉਂਦਾ, 17 5 17 ਤੇ ਤਾਂ ਆ ਹੀ ਗਿਆ ਬੇਟਾ, ਆਪਾਂ ਪਹਿਲਾਂ ਲਿਖ ਲਿਆ 5 ਗੁਣਾ 17, 18 19 20 21 22 23 24 ਨਹੀਂ ਜਾਂਦਾ ਪਿਆ ਕਿਸੇ ਤੇ ਵੀ। ਤਾਂ ਬੇਟਾ ਇਹਦੇ ਗੁਣਨਖੰਡ ਆ ਜਿਹੜੇ 1 2 3 ਤੇ 4 ਗੁਣਨਖੰਡ ਬਣ ਗਏ। ਤਾਂ ਬੇਟਾ C1 ਆ ਜਿਹੜਾ ਸਾਡਾ ਰਾਈਟ ਆਨਸਰ ਆਊਗਾ, ਤਾਂ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਤਾਂ ਅੱਗੇ ਆ ਗਿਆ ਬੇਟਾ ਸਵਾਲ ਨੰਬਰ 33। ਹਾਂ ਬੇਟਾ, ਤਾਂ ਅੱਗੇ ਆ ਗਿਆ ਸਵਾਲ ਨੰਬਰ 33। ਕਹਿੰਦਾ ਉਹ ਛੋਟੀ ਤੋਂ ਛੋਟੀ ਸੰਖਿਆ ਜਿਸ ਦੇ ਗੁਣਨਖੰਡ 4 ਤੇ 5 ਹਨ। ਤਾਂ ਬੇਟਾ ਉਹ ਛੋਟੀ ਤੋਂ ਛੋਟੀ ਜਦੋਂ ਟਰਮ ਯੂਜ਼ ਕਰਦਾ, ਉਹ ਲਘੁੱਤਮ ਹੀ ਦੱਸਣਾ ਹੁੰਦਾ। ਤੁਹਾਨੂੰ ਦੱਸਿਆ ਸੀ ਵੀ ਇਹ ਇੰਟਰਲਿੰਕਡ ਹੈਗੀ ਹੈ, ਲਘੁੱਤਮ ਤੇ ਗੁਣ ਤੇ ਗੁਣਨਖੰਡਾਂ ਦਾ ਟੌਪਿਕ ਹੈ। 4 ਤੇ 5 ਦਾ ਲਘੁੱਤਮ 20 ਆ ਗਿਆ, ਤਾਂ ਉਹ ਛੋਟੀ ਤੋਂ ਛੋਟੀ ਸੰਖਿਆ 20 ਹੈਗੀ ਹੈ, ਇਹਦੇ ਗੁਣਨਖੰਡ ਜਿਹੜੇ 4 ਤੇ 5 ਹੈਗੇ ਆ, ਠੀਕ ਹੈ ਬੇਟਾ। ਤਾਂ 20 A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 34। ਕਹਿੰਦਾ 25 ਤੇ 30 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਹੈ। ਤਾਂ 25 ਤੇ 30 ਦੇ ਸਾਂਝੇ ਗੁਣਨਖੰਡਾਂ ਦੀ ਸੰਖਿਆ ਹੈ। 25 ਦੇ ਵੀ ਆਪਾਂ ਗੁਣਨਖੰਡ ਬਣਾ ਲੈਂਦੇ ਹਾਂ ਬੇਟਾ, 30 ਦੇ ਵੀ। 25 ਦੇ 1 ਗੁਣਾ 25 ਬਰਾਬਰ 25, 2 ਤੇ ਨਹੀਂ, 3 ਤੇ ਨਹੀਂ, 4 ਤੇ ਨਹੀਂ, 5 ਗੁਣਾ 5 ਬਰਾਬਰ ਏ 25। ਤਾਂ 1, 5 ਤੇ 25 ਬੇਟਾ, ਆ 5 ਦੋ ਵਾਰੀ, ਇੱਕ ਵਾਰੀ ਹੀ ਲੈਣਾ ਹੈ, ਠੀਕ ਆ, ਹੋਰ ਕਿਸੇ ਪਹਾੜੇ ਤੇ ਨਹੀਂ ਜਾਂਦਾ ਪਿਆ ਇਹ। ਤੇ 30 ਦੇ ਗੁਣਨਖੰਡ 1 ਗੁਣਾ 30 ਬਰਾਬਰ ਏ 30, 2 ਤੇ ਨਹੀਂ ਤੇ 3, 3 ਗੁਣਾ 10 ਬਰਾਬਰ ਏ 30, ਠੀਕ ਹੈ। 4 ਤੇ ਨਹੀਂ, 5 ਗੁਣਾ 6, 5 ਗੁਣਾ 6 ਬਰਾਬਰ ਏ 30। ਤੇ ਹੋਰ ਬੇਟਾ ਕਿਸੇ ਪਹਾੜੇ ਤੇ ਨਹੀਂ ਜਾਂਦਾ ਪਿਆ ਬਾਕੀ ਸਾਰੇ ਗੁਣਨਖੰਡ। ਤਾਂ ਇਹਦੇ ਕਹਿੰਦਾ ਸਾਂਝੇ ਗੁਣਨਖੰਡਾਂ ਦੀ ਸੰਖਿਆ, ਇੱਕ ਤਾਂ 1 ਸਾਂਝਾ ਹੋ ਗਿਆ ਬੇਟਾ ਇਹਦੇ ਵਿੱਚ, ਤੇ ਇੱਕ 5 ਸਾਂਝਾ ਹੋ ਗਿਆ, ਹੋਰ ਤਾਂ ਕੋਈ ਸਾਂਝਾ ਹੈ ਹੀ ਨਹੀਂ, ਠੀਕ ਹੈ। 1 ਤੇ 5 ਦੋ ਹੀ ਗੁਣਨਖੰਡ ਸਾਂਝੇ ਹੋ ਗਏ, ਤਾਂ A1 ਆ ਜਿਹੜਾ ਸਾਡਾ ਰਾਈਟ ਆਨਸਰ ਆ ਜਾਊਗਾ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 35, ਕਹਿੰਦਾ 5000 ਦੇ ਅਭਾਜ ਗੁਣਨਖੰਡ ਹਨ। ਤਾਂ ਬੇਟਾ ਅਭਾਜ ਗੁਣਨਖੰਡ ਬਣਾਉਣ ਦੇ ਲਈ ਸਾਨੂੰ ਪ੍ਰੋਪਰ ਇਹ ਬਣਾਉਣੇ ਪੈਣਗੇ। 5000 ਦੇ ਅਭਾਜ ਗੁਣਨਖੰਡ, 5000, 2 ਤੇ, ਪਹਿਲਾਂ 2 ਤੇ ਜਾਊਗਾ ਬੇਟਾ, ਇਹ ਆ ਗਿਆ 2500, ਫਿਰ 2 ਤੇ 1250, ਫਿਰ ਆ ਗਿਆ ਬੇਟਾ 625, ਫਿਰ ਆ ਗਿਆ ਬੇਟਾ 5 ਤੇ, 5 ਏਕਮ 5, 5 ਦੂਣੀ 10, ਪੰਜੂ ਪੰਜ 25, ਫਿਰ ਆ ਗਿਆ ਬੇਟਾ 5 ਏਕਮ 25, ਫਿਰ ਇਹ ਜਾਊਗਾ ਬੇਟਾ 5 ਤੇ, ਪੰਜੂ ਪੰਜ 25, 1, 2, 3, 4, 4, 3 ਦੂਏ ਤੇ 4 ਪੰਜੇ, ਠੀਕ ਹੈ ਬੇਟਾ। 3 ਦੂਏ ਤੇ 4 ਪੰਜੇ ਆਪਾਂ ਦੇਖ ਲੈਂਦੇ ਹਾਂ ਬੇਟਾ ਕਿਹੜੇ ਹੈਗੇ ਆ। C1 ਦੇਖੋ, 1, 2, 3, 3 ਦੂਏ, 1, 2, 3 ਤੇ 4 ਪੰਜੇ। ਤਾਂ C1 ਸਾਡਾ ਰਾਈਟ ਆਨਸਰ ਹੈਗਾ, ਇਹਨੂੰ C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 36, ਕਹਿੰਦਾ 225 ਦੇ ਅਭਾਜ ਗੁਣਨਖੰਡ ਹਨ। ਤਾਂ 225 ਦੇ ਬੇਟਾ ਅਭਾਜ ਗੁਣਨਖੰਡ ਅਸੀਂ ਕਿਸ ਤਰ੍ਹਾਂ ਬਣਾਵਾਂਗੇ? 225, ਇਹਨੂੰ ਬੇਟਾ ਆਪਾਂ ਗੁਣਨਖੰਡ ਬਣਾਉਣੇ ਸ਼ੁਰੂ ਕਰ ਦਿੰਨੇ ਆ। 2 ਤੇ ਨਹੀਂ ਜਾਂਦਾ, 2 2 4 ਤੇ 5 9, 3 ਤੇ ਜਾਊਗਾ, 3, ਕਿਉਂਕਿ ਅੰਕਾਂ ਦਾ ਜੋੜਫਲ 3 ਤੇ ਵੰਡਿਆ ਜਾਂਦਾ। 3 7 21, 3 5 15, ਫਿਰ 3 ਤੇ ਜਾਊਗਾ, 7 ਤੇ 5 12, 3 ਤੇ ਵੰਡੇ ਜਾਂਦੇ ਆ, 3 ਦੂਣੀ 6, 3 5 15, ਫਿਰ ਜਾਊਗਾ ਇਹ 5 ਗੁਣਾ 5 25। ਤਾਂ ਇਹਦੇ ਅਭਾਜ ਗੁਣਨਖੰਡ 3 ਗੁਣਾ 3 ਗੁਣਾ 5 ਗੁਣਾ 5 ਆ ਜਾਣਗੇ। ਤਾਂ ਬੇਟਾ ਆ ਪਹਿਲਾਂ ਹੀ ਹੈਗਾ 5 ਗੁਣਾ 5 ਗੁਣਾ 3 ਗੁਣਾ 3, ਇਹ ਗੁਣਾ ਚ ਅੱਗੇ ਪਿੱਛੇ ਹੋ ਜੇ ਰਕਮ ਫਰਕ ਨਹੀਂ ਪੈਂਦਾ। ਤਾਂ A1 as a right answer ਅਸੀਂ ਟਿਕ ਕਰ ਦਵਾਂਗੇ। ਇਹਦੇ ਨਾਲ ਹੀ ਬੇਟਾ ਇਹ ਟੈਸਟ ਦੇ ਸਾਰੇ ਸਵਾਲ ਕੰਪਲੀਟ ਹੋ ਗਏ। ਤੇ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।